ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਜੀ। ਤੇ ਦਿਨ ਆ ਜੀ ਅੱਜ ਵੀਰਵਾਰ ਆ ਤੇ ਟਾਈਮ 5 ਵੱਜ ਗਏ ਤੇ ਅਸੀਂ ਤਾਂ 4 3:30 ਵਜੇ ਦੇ ਉੱਠੇ ਆ। ਤੇ ਹੁਣ ਅਸੀਂ ਨਹਾ ਨੂਹ ਕੇ ਹੋ ਗਏ ਰੈਡੀ। ਤੇ ਤੁਹਾਨੂੰ ਕੱਲ ਦੱਸਿਆ ਸੀ ਹਨਾ ਵੀ ਅਸੀਂ ਜਾਣਾ ਜੀਂਦ ਗੱਗੀ ਕੋਲੇ, ਕਿਉਂਕਿ ਸਵੇਰੇ ਜਲਦੀ ਜਾਣਾ ਪਊਗਾ, ਦੂਰ ਬਹੁਤ ਜ਼ਿਆਦਾ ਰਹਿ ਗਿਆ ਹਨਾ ਜੀਂਦ। ਅਸੀਂ ਪਹਿਲੀ ਵਾਰ ਜਾ ਰਹੇ ਹਾਂ ਜੀਂਦ ਅੱਜ ਤਿੰਨੇ, ਪ੍ਰੀਤ ਤੇ ਮੈਂ, ਜਸ਼ਨ ਹਨਾ, ਤੇ ਲਖਵੀਰ ਦਾ ਮੁੰਡਾ ਵੀ ਅੱਜ ਪਹਿਲੀ ਵਾਰ ਹੀ ਜੀਂਦ ਜਾ ਰਿਹਾ, ਉਹ ਵੀ ਸਾਡੇ ਨਾਲ ਜਾਊਗਾ, ਡੈਡੀ ਤੇ ਉਹ ਆਉਣਗੇ ਢਾਣੀ 'ਚੋਂ। ਤੇ ਝਾੜੂ ਵਗੈਰਾ ਕੱਢ ਲਿਆ ਸੀ, ਚਾਹ ਪਾਣੀ ਪੀ ਲਿਆ ਹਨਾ, ਹੋਰ ਆਪਾਂ ਕੋਈ ਕੰਮ ਨਹੀਂ ਕਰਿਆ। ਮੈਨੂੰ ਪਤਾ ਸੀ, ਮੈਂ ਕਿਹਾ ਜੇ ਕੋਈ ਹੋਰ ਕੰਮ ਲੱਗ ਗਈ ਮੈਂ ਲੇਟ ਹੋ ਜਾਊਂਗੀ, ਫਿਰ ਤੁਹਾਨੂੰ ਪਤਾ ਬੱਸ ਟੱਪ ਜਾਣੀ ਹੈ ਨਾ। ਤੇ ਚਲੋ ਅੱਜ ਮੈਂ ਕਿਹਾ ਜਾ ਆਈਏ ਤੇ ਸਵੇਰੇ ਮੈਂ ਕਿਹਾ ਕੱਲ੍ਹ ਨੂੰ ਸਵੇਰੇ ਸਵੇਰੇ ਆਪਾਂ ਕੱਪੜੇ ਵਗੈਰਾ ਧੋ ਲਾਂਗੇ ਹਨਾ। ਤੇ ਨਾਰਮਲ ਜਿਹਾ ਕੰਮ ਕਰਿਆ ਬਸ ਵੀ ਜਿੰਨੇ ਕੁ ਬਿਨਾਂ ਸਰਦਾ ਨਹੀਂ ਸੀਗਾ। ਤੇ ਕੱਲ੍ਹ ਨੂੰ ਆਪਾਂ ਟਾਈਮ ਨਾਲ ਸੁਨੇਹਾ ਉੱਠ ਕੇ ਮੰਨ ਕੇ ਚਲੋ, ਕਿਉਂਕਿ ਕੱਲ੍ਹ ਨੂੰ ਨਰਮਾ ਚੁੱਕਣਾ ਸੀ, ਤੇ ਆਪਾਂ ਸੁਨੇਹਾ ਉੱਠ ਕੇ ਤੇ ਕੰਮ ਸਾਰਾ ਲੀੜੇ ਕੱਪੜੇ ਵਾਲਾ ਨਿਬੇੜ ਦਾਂਗੇ, ਪੋਚੇ ਵਗੈਰਾ ਵਾਲਾ। ਤੇ ਕੇਰਾ ਮੈਂ ਕਿਹਾ ਚੱਲ ਅੱਜ ਜਾ ਆਈਏ ਨਾ, ਮੈਂ ਕਿਹਾ ਜੇ ਲੇਟ ਹੋ ਗਏ ਨਾ ਮੁੜ ਕੇ ਡੈਡੀ ਲੜਨ ਲੱਗ ਜਾਣਗੇ, ਆਖਣਗੇ ਭਾਈ ਸੁਨੇਹਾ ਉੱਠ ਕੇ ਤਿਆਰ ਹੋ ਜਾਂਦੇ, ਬੱਸ ਟਪਾਤੀ। ਹੁਣ ਆਏ ਆ ਨਾ ਵੀ ਸਾਡਾ ਟਾਈਮ ਨਾਲ ਜਾਣਾ ਇਸ ਕਰਕੇ ਜ਼ਰੂਰੀ ਹੈ ਵੀ ਅਸੀਂ ਜੇ 7 ਤੋਂ ਪਹਿਲਾਂ ਜਾਵਾਂਗੇ, ਸੌਰੀ ਵੀ 11 ਤੋਂ ਪਹਿਲਾਂ ਜਾਵਾਂਗੇ ਨਾ ਉੱਥੇ, ਤਾਂ ਸਾਡੀ ਮਤਲਬ ਮੁਲਾਕਾਤ ਹੋ ਜੂ ਗੱਗੀ ਨਾਲ। ਜੇ ਅਸੀਂ ਮਤਲਬ 11:30 12 ਕਰਤੇ, ਸਾਡੀ ਮੁਲਾਕਾਤ ਨਹੀਂ ਹੋਣੀ ਉੱਥੇ। ਫਿਰ ਸਾਨੂੰ ਪਤਾ ਇੰਨਾ ਕਿਰਾਇਆ ਲਾ ਕੇ ਹਨਾ ਤੇ ਜਾਣਾ ਕਰਨਾ, ਬੱਚਿਆਂ ਨੂੰ ਵੀ ਨਾਲ ਇੰਨਾ ਜ਼ਿਆਦਾ ਸਫ਼ਰ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਤਾਂ ਕਰਕੇ ਫਿਰ ਵੀ ਚਲੋ ਟਾਈਮ ਨਾਲ ਜਾਇਆ ਆਪਦਾ ਵਧੀਆ ਰਹਿੰਦਾ ਹਨਾ, ਵੀ ਚਲੋ ਜਿਹੜੇ ਕੰਮ ਜਾਂਦੇ ਆਪਣਾ ਕੰਮ ਬਣ ਜੇ ਉਹ ਵਧੀਆ ਰਹਿੰਦਾ। ਤੇ ਥੋੜਾ ਜਿਹਾ ਇਸ ਕਰਕੇ ਆਪਾਂ ਜਲਦੀ ਤਿਆਰ ਹੋ ਗਏ। ਜਸ਼ਨ ਵੀ ਤਿਆਰ ਹੈ, ਪ੍ਰੀਤ ਵੀ ਤਿਆਰ ਹੈ। ਤੇ ਮੈਂ ਪ੍ਰੀਤ ਨਾਲ ਕਿਹਾ, ਮੈਂ ਪੁੱਤ ਵਾਲ ਵਾਹ ਦੇ ਮੇਰੇ ਤੇ ਸਮੇਂ ਜੇ ਰਹਿਣਗੇ। ਮੈਂ ਕਿਹਾ ਬਸ ਚੁੰਨੀ ਇੱਧਰ ਕਰ ਉੱਧਰ ਕਰ, ਤੇ ਮੈਂ ਕਿਹਾ ਫਿਰ ਵਾਲ ਜੇ ਉਹ ਹੁੰਦੇ ਰਹਿੰਦੇ। ਤੇ ਚਲੋ ਜੀ ਫਿਰ ਮਿਲਦੇ ਹਾਂ ਆਪਾਂ। 5:10 ਹੋ ਗਏ ਤੇ ਆਪਾਂ ਜਾਂਦੇ ਗੁਰਦੁਆਰਾ ਸਾਹਿਬ। ਤੁਰੇ ਜਾਂਦੇ ਹਾਂ। ਪ੍ਰੀਤ ਵੀ ਜਾਂਦੀ ਆ ਅੱਜ ਨਾਲ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁਬਹ ਸੁਬਹ ਹਾਲੀ।
ਅਸੀਂ ਡੈਡੀ ਨੂੰ ਫੋਨ ਕਰਤਾ ਸੀਗਾ ਵੀ ਅਸੀਂ ਹੁਣ ਨਾ ਗੁਰਦੁਆਰੇ ਮੱਥਾ ਟੇਕ ਕੇ ਤੇ ਬੱਸ ਸਟੈਂਡ ਤੇ ਮਿਲਾਂਗੇ, ਤੇ ਵੀ ਮੈਂ ਕਿਹਾ ਤੁਸੀਂ ਆ ਜਾਓ ਤਿਆਰ ਹੋ ਕੇ। ਤਾਂ ਕਰਕੇ ਆਪਾਂ ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ ਤੇ ਨਾਲੇ ਸਵੇਰੇ ਸਵੇਰੇ ਵਾਕ ਹੋ ਜੂਗੀ, ਕਈ ਕੰਮ ਹੋ ਜਾਣਗੇ, ਕਿਉਂਕਿ ਅਸੀਂ ਤਾਂ ਤਿਆਰ ਹੋ ਕੇ ਬੈਠੇ ਸੀਗੇ ਘਰੇ ਵੀ ਬੈਠਣਾ, ਚਲੋ ਗੁਰਦੁਆਰੇ ਮੱਥਾ ਟੇਕਿਆ ਜਾਊ ਵਧੀਆ। ਚਲੋ ਜੀ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ। ਰੁਮਾਲ ਲੈ ਲੈ ਪੁੱਤ ਸਿਰ ਤੇ।
ਸਰਬੰਤਾ ਇਸਰਤਰ ਪੇਖੀ ਸਰਤਰ ਪੇਖੀ ਤਿਸਰਤਰ ਕਾਜੀ ਸਰਤਰ ਗਾਜੇ ਤਿਸਰਤਰ ਜੋਗੇ ਸਰਤਰ ਭੋਗੇ ਤਿਸਰਤਰ ਤਰਾਣੇ ਸਰਤਰ ਪੁਰਾਣੇ ਤਿਸਰਤਰ ਦੇਸੇ ਸਰਤਰ ਤੇਸੇ ਤਿਸਰਤਰ ਮਾਨੀਐ ਸਦੇਵ
ਵਾਹਿਗੁਰੂ ਵਾਹਿਗੁਰੂ।
ਜੱਸੇ
ਪ੍ਰਧਾਨੀਐ ਤਿਸਰਤਰ ਜਾਪੀਐ ਸਰਤਰ ਥਾਪੀਐ ਤਿਸਰਤਰ ਭਾਨੇ ਸਰਤਰ ਮਾਨੇ ਤਿਸਰਤਰ ਇੰਦਰੇ ਸਰਤਰ ਚੰਦਰੇ
ਐਸੇ ਨੂੰ
ਤਾਲੇ ਆ।
ਤਿਸਰਤਰ ਕਲੀ ਮੈਂ ਪਰੰਤੀ ਮੇ ਕਿਆ ਤਿਲ ਨਾਮੇ ਸਾਹਿਬ ਕਲਾਮੇ ਤਿਸਮ ਵਜੂ ਤਮ ਰਜੂਐ ਮੇ ਸਿਵ ਸਲਾਮੇ ਸ੍ਰੀ ਮਤਾਮੇ ਗਰੀਬਨ ਨੁਕਤੇ ਗਰੀਬਨ
ਹਾਏ
ਚਲੋ ਲਾਉਣੀ ਜਰਾਬਾਂ।
ਪਾਤੇ
ਚੱਲ ਤੁਸੀਂ ਐਂ ਦੀ ਹੋ ਜਾਓ, ਕੋਈ ਨਹੀਂ ਨਾ ਕਿਤੇ ਐਂ।
ਤਮੀ ਤਮਾਮੇ ਰਜੂ ਨਸਾਨੇ ਹਰੀ ਭਗਤੀ ਮਿਲ ਜਾਏ ਕੀਨੇ ਅਨੇਕ ਕੁਲ
ਬੂਟ ਲਾ ਲੈਣੇ ਆ।
ਬਸ ਹਾਂ ਦੀ ਹੋ ਜਾਓ ਤੂੰ।
ਭੀਨ ਭਾਗੈ ਅਜੀ ਜਨ ਵਾਜੈ ਤੇਰੇ ਮਨ ਕਰਾਜੈ ਨਿਰਖ ਸਰੂਪ ਹੈ ਤ੍ਰਿਮੁਕਤ ਭਭੂਤ ਹੈ ਪ੍ਰਭੂਤ ਪਰਵਾਰੈ ਜਗਤ ਸੁਦਾਇ ਸਦੇਵ
ਆ ਗਏ ਕੰਨੀ।
ਵਾਸੈ ਕਿਆ ਜਗਤ ਸਰੂਪ ਹੈ, ਕਿਆ ਤੋ ਭਭੂਤ ਹੈ, ਕਿਆ ਤੋ ਬਸੈ, ਕਿਆ ਤੋ ਪਰਵਾਰੈ, ਕਿਆ ਚਲਨ ਲਾਗੈ, ਕਿਆ ਤੋ ਭਾਂਗੈ। ਮੁਦ ਪਾਸ਼ੰਦ ਤਵ ਪ੍ਰਸਾਦ ਮਨ ਮਨ ਪ੍ਰਣਾਮ ਗੁਣ ਮਦਾਮ। ਹਰ ਵਰ ਗੰਜ ਨਰ ਪ੍ਰਪੰਜ ਅਨੰਨ ਪ੍ਰਣਾਮ ਮਨ ਸਲਾਮ। ਹਰ ਨਰ ਅਖੰਡ ਵਰ ਨਰ ਮੰਡ ਤਨ ਭਵ ਨਾਸ ਮਨ ਮਨ ਪ੍ਰਕਾਸ਼। ਗੁਣ ਮਨ ਪ੍ਰਣਾਮ ਜਲ ਥਲ ਮੁਦਾਮ। ਅੰਸ਼ ਜੰਗ ਅਸਨ ਭੰਗ ਉਪਮਾ ਪਾਰ ਗਤ ਮੇ ਉਦਾਰ। ਜਲ ਥਲ ਮੰਡ ਦਿਸ ਵਿਸ ਭੰਡ ਜਲ ਥਲ ਮੰਡ ਦਿਸ ਵਿਸ ਬੇਅੰਤ। ਅਨ ਭਵ ਨਾਸ ਤਤ ਤਤ ਰਾਸ ਅਜਾਨ ਭਾਵ ਏਕੇ ਸਦਾਉ। ਓੰਕਾਰ ਆਦਿ ਕਥਨੇ।
ਗ੍ਰਾਮੀਣ ਬੈਂਕ ਏਰੀਆ, ਉਹ HDFC bank. ਤੇ ਅਸੀਂ ਆ ਗਏ ਜੀ ਬੱਸ ਸਟੈਂਡ ਤੇ। ਪਹੁੰਚਣ ਵਾਲੇ ਆ, ਪਹੁੰਚੇ ਨਹੀਂ ਹਜੇ।
ਖੁੱਲਿਆ ਖੁੱਲਿਆ ਖੁੱਲਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਹੁਣ ਪਤਾ ਲੱਗਿਆ ਕੈਮਰਾ ਇੱਧਰ।
ਲਓ ਜੀ, 6 ਵੱਜ ਗਏ ਤੇ ਜਸ਼ਨ ਦੇ ਡੈਡੀ ਹਜੇ ਆਏ ਨਹੀਂ। ਮੈਂ ਤੇ ਪ੍ਰੀਤ ਇੱਥੇ ਬੈਠੇ ਹਾਂ।
ਬਸ ਹੀ ਆਉਣ ਲੱਗ ਗਈ।
ਹਾਂ, ਨਹੀਂ ਉਹਦੀ ਸਕੂਟਰੀ
ਉਹ ਨਹੀਂ ਆ ਗਏ, ਉਹੀ ਹੈ।
ਉਹ ਗਈ ਜਸ਼ਨ ਦੀਦੀ ਸਾਨੂੰ ਉਹ ਖੜੀ ਲੈ ਇਹ
ਉਹ ਖੜੀ, ਉਹ ਚੱਕ ਕੇ ਲੈ ਜਾਊਗਾ। ਆ ਗਏ, ਆ ਗਏ, ਆ ਗਏ, ਆਹੀ ਹੈ, ਆਹੀ ਹੈ, ਆਹੀ ਹੈ। ਆ ਗਏ, ਆ ਗਏ, ਆ ਗਏ, ਆ ਗਏ। ਅਰੇ ਨਹੀਂ ਨਹੀਂ, ਬੋਰਾ ਲੈ ਕੇ ਆਏ।
ਲਓ ਜੀ, ਆਪਾਂ ਪਹੁੰਚ ਗਏ ਸਿਰਸਾ ਬੱਸ ਸਟੈਂਡ। ਇੱਧਰ ਜਸ਼ਨ ਤੇ ਪ੍ਰੀਤ ਦੇਖੀ ਲੁਕਦੇ ਵੀਡੀਓ 'ਚ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਯੇਰੀ ਰਸਮ ਕੀ
ਵੀਡੀਓ 'ਚ ਲੁਕਣ ਲੱਗ ਰਹੇ। ਆ ਜਾਓ ਜਸ਼ਨ, ਹੁਣ ਅਸੀਂ ਹੋਰ ਬੱਸ ਫੜਦੇ ਆ।
ਪਾਪਾ ਲੜੂਗਾ, ਬੰਦ ਕਰ ਦੇਣਾ ਸੀ।
ਨਹੀਂ, ਉਹ ਜਾਂਦੇ ਡੈਡੀ। ਪ੍ਰੀਤ ਚੱਲ ਅੱਗੇ।
ਠੰਡੀ
भाई जी कह दिया नु मान उसका नाश हो लिया है।
ਠੰਡੀ।
ਲਓ ਜੀ, ਆਪਾਂ ਅਗਰੋਹਾ ਪਹੁੰਚ ਗਏ। ਮੰਦਿਰ ਦੇਖੋ ਕਿੱਡਾ ਸੋਹਣਾ ਜ਼ੂਮ ਕਰੀ।
ਦੇਖੋ ਮੰਦਿਰ ਕਿੱਡੀ ਸੋਹਣੀ ਬਣਾਵਟ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਿਸਾਰ।
ਇਹ ਬੋਲ ਇਹਦੇ
ਲੋ ਜੀ, ਹੁਣ ਆਪਾਂ ਪਹੁੰਚ ਗਏ ਹਿਸਾਰ ਫਾਈਨਲੀ।
ਬੋਲ।
ਲੋ ਜੀ, ਹੁਣ ਆਪਾਂ ਆ ਗਏ ਹਾਂਸੀ।
ਅਸੀਂ ਪਹੁੰਚ ਗਏ।
ਹਾਂਸੀ ਪਹੁੰਚ ਗਏ ਜੀ ਆਪਾਂ। ਤੇ ਕਮੈਂਟ ਕਰਕੇ ਦੱਸਿਓ ਨਾ ਕਿਹੜੇ ਕਿਹੜੇ ਭੈਣ ਭਰਾ ਇੱਧਰੋਂ ਜੁੜੇ ਆ, ਹਾਂਸੀ ਏਰੀਏ ਤੋਂ ਜੁੜੇ ਹੋਏ ਨੇ, ਕਮੈਂਟ ਕਰੋ।
ਮੈਂ
ਪਤਾ ਨੀ ਕਿੰਨਾ ਮਾਰ ਪਾਣੀ ਪੀਣੀ ਮੈਂ।
ਲੋ ਜੀ, ਹੁਣ ਆਪਾਂ ਪਹੁੰਚ ਗਏ ਨਾਰਨੌਲ।
ਸ਼ਹਿਰ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਸ਼ਹਿਰ।
ਤੇ ਬਹੁਤ ਕਲੀਨ ਹੈ। ਨਾਰਨੌਲ ਬਹੁਤ ਵਧੀਆ ਦੇਸ਼ ਹੈ।
ਕਿੱਧਰ ਗਈ ਬੋਤਲ?
ਲੋ ਜੀ, ਹੁਣ ਆਪਾਂ ਪਹੁੰਚ ਗਏ ਜੀਂਦ। ਬਹੁਤ ਵੱਡਾ ਹੈਗਾ ਇਹ ਸ਼ਹਿਰ ਤੇ ਕਿੱਡਾ ਸੋਹਣਾ ਸ਼ਹਿਰ ਹੈ, ਤੁਸੀਂ ਦੇਖ ਸਕਦੇ ਹੋ। ਅਸੀਂ ਸਾਨੂੰ ਉਹਨਾਂ ਤੋਂ ਲੈ ਕੇ ਜੀਂਦ ਤੱਕ ਸੈਰ।
ਆਪਾਂ ਨੂੰ ਮਿਲ ਗਿਆ ਆਟੋ। ਲਓ ਜੀ, ਆਪਾਂ ਆ ਗਏ ਜੇਲ੍ਹ। ਨਹੀਂ ਫੜਾਉਣੇ ਡੈਡੀ। ਆਓ ਜੀ, ਮੁਲਾਕਾਤ ਕਰੇ ਆਪਾਂ। ਤੇ ਇੱਧਰ ਰਹਿ ਗਈ ਬੈਕ ਸਾਈਡ ਜੇਲ੍ਹ, ਤੇ ਮੁਲਾਕਾਤ ਕਰਕੇ ਆ ਗਏ ਆਪਾਂ। ਆ ਤਿੰਨੇ ਰੋਣ ਲੱਗ ਗਏ ਸੀ, ਛੋਟੂ ਪ੍ਰੀਤ ਵੀ ਰੋਣ ਲੱਗ ਗਈ ਸੀ ਤੇ ਜਸ਼ਨ ਵੀ ਰੋਣ ਲੱਗ ਗਈ ਸੀ ਤੇ ਉਹ ਜਸ਼ਨ ਵੀ ਰੋਣ ਲੱਗ ਗਿਆ ਸੀ ਵੱਡਾ। ਦੇਖੋ ਜਸ਼ਨ, ਖੜ ਜਾ ਪੁੱਤ।
ਉਹ ਵੀ ਰੋਣ ਲੱਗ ਗਿਆ ਸੀ ਲਖਵੀਰ ਦਾ ਮੁੰਡਾ, ਤੇ ਉਧਰ ਗੱਗੀ ਰੋਵੇ ਇਹਨਾਂ ਨੂੰ ਦੇਖ ਕੇ। ਚਲੋ ਮੁਲਾਕਾਤ ਹੋ ਗਈ ਹਨਾ। ਸਾਲ ਹੋ ਗਿਆ ਸੀ ਇੱਥੇ ਜੀਂਦ ਆਏ ਨੂੰ ਤੇ ਆਇਆ ਹੀ ਨਹੀਂ ਗਿਆ ਸੀ ਸਾਡੇ ਤੋਂ, ਤੇ ਡੈਡੀ ਨੇ ਅੱਜ ਵਧੀਆ ਸਾਨੂੰ ਹਿੰਮਤ ਕਰੀ, ਲੈ ਆਏ, ਅਸੀਂ ਮਿਲ ਗਏ। ਚਲੋ ਐਂ ਜੇ ਹੋ ਜਾਂਦਾ ਨਾ ਵੀ ਦੀਵਾਲੀ ਤੇ ਵੀ ਦੇਖ ਲਿਆ, ਚਲੋ ਹਨਾ, ਦੀਵਾਲੀ ਆ ਗਈ ਇੱਕ ਹਿਸਾਬ ਦੀ। ਤੇ ਚਲੋ ਜੀ, ਅਸੀਂ ਰੋਡ ਕ੍ਰਾਸ ਕਰ ਲਈਏ ਹੁਣ। ਹੁਣ ਆਪਾਂ ਖਾਈਏ ਨੇ ਖਾਣਾ, ਤੇ ਸਵੇਰ ਦਾ ਚਾਹ ਪੀਤੀ ਇਕੱਲੀ, ਤੇ ਟਾਈਮ 12 ਵੱਜ ਗਈ। ਉਧਰ ਜਸ਼ਨ ਤੇ ਡੈਡੀ ਬੈਠੇ ਆ, ਇੱਧਰ ਪ੍ਰੀਤ। ਸਬਜ਼ੀ ਲੈਣੀ ਹੈ ਪ੍ਰੀਤ? ਸਬਜ਼ੀ ਨੀ ਲੈਣੀ ਉਧਰ ਕੁੜੀ ਨੇ।
इसमें डाल।
ਨਹੀਂ, ਬਸ ਬਸ, ਬਹੁਤ ਹੈ। ਉਧਰ ਡੈਡੀ ਤੇ ਜਸ਼ਨ ਬੈਠੇ ਆ। ਭੁੱਖ ਲੱਗੀ ਪਈ ਹੈ ਜੀ ਸਵੇਰ ਦੀ, ਕੱਲੀ ਚਾਹ ਪੀਤੀ ਆ। ਅਸੀਂ ਤਾਂ ਉੱਠੀਆਂ ਵੀ 3:30 ਵਜੇ ਦੀਆਂ ਮੈਂ ਤੇ ਪ੍ਰੀਤ ਤੇ ਜਸ਼ਨ, ਤੇ ਭੁੱਖ ਲੱਗੀ ਪਈ ਹੈ, ਚਾਹ ਦੀ ਘੁੱਟ ਪੀਤੀ ਹੈ ਸਵੇਰ ਦੇ ਨਾ, 2.5 ਘੰਟਿਆਂ ਦਾ ਸਫ਼ਰ ਕਰਿਆ। ਡੈਡੀ ਕਹਿੰਦੇ ਕੁਛ ਖਾ ਲਓ, ਤੇ ਫਿਰ ਜਵਾਕਾਂ ਨੇ ਡਿਮਾਂਡ ਰੱਖੀ ਵੀ ਛੋਲੇ ਭਟੂਰੇ ਖਾਣੇ ਤੇ ਆਪਾਂ ਛੋਲੇ
300 ਕਿਲੋਮੀਟਰ ਅਸੀਂ ਬੱਸ 'ਚ ਗਏ।
ਭਟੂਰੇ ਖਾਧੇ ਤੇ ਲੱਗੇ ਪਏ ਆ ਹਜੇ ਖਾਣ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ। ਲਓ ਜੀ, ਛੋਲੇ ਭਟੂਰੇ ਖਾਣ ਤੋਂ ਬਾਅਦ ਆਪਾਂ ਨਾਲ ਚਾਹ ਦਾ ਕੱਪ, ਤਾਂ ਜੋ ਸਾਰੇ ਭੈਣ ਭਰਾ ਚਾਹ ਪੀ ਲਓ। ਤੇ ਬੈਠੇ ਜੀ ਆਪਾਂ ਜੀਂਦ ਤੇ ਰੱਜ ਕੇ ਰੋਟੀ ਖਾ ਲਈ, ਬਹੁਤ ਜ਼ਿਆਦਾ ਭੁੱਖ ਲੱਗੀ। ਚਲੋ ਜੀ, ਫਿਰ ਮਿਲਦੇ ਹਾਂ। ਲਓ ਜੀ, ਪਹੁੰਚ ਗਏ ਜੀਂਦ ਬੱਸ ਸਟੈਂਡ। ਜੀਂਦ ਪਹੁੰਚ ਗਏ ਜੀ ਆਪਾਂ ਬੱਸ ਸਟੈਂਡ ਤੇ। ਦੇਖਦੇ ਹਾਂ ਬੱਸ। ਪੇਟ ਪੂਜਾ ਕਰਕੇ ਹੁਣ ਅਸੀਂ ਬੱਸ ਫੜਦੇ ਹਾਂ।
ਪਟਿਆਲਾ ਚੌਕ ਸਟੇਸ਼ਨ ਬਾਜ਼ਾਰ ਵਾਲੇ।
ਹੁਣ ਦੇਖਦੇ ਹਾਂ ਜੀ ਬੱਸ, ਆਪਣੀ ਬੱਸ। ਤੇ ਰੋਟੀ ਰੂਟੀ ਸਾਰਾ ਮਤਲਬ ਛੋਲੇ ਭਟੂਰੇ ਖਾ ਕੇ ਪ੍ਰੀਤ ਤੇ ਜਸ਼ਨ ਕਹਿੰਦੇ ਹਾਏ ਪਾਪੇ ਦੇ ਪੈਸੇ ਲੱਗੀ ਜਾਂਦੇ, ਇੰਨੇ ਪੈਸੇ ਲੱਗ ਗਏ। ਇਹੋ ਜਿਹੇ ਤਾਂ ਜਵਾਕ ਆ, ਦਾਦੇ ਦਾ ਸਰਫਾ ਬਹੁਤ ਸੋਚਦੇ ਆ।
ਤੇ ਇੱਕ ਜੀ ਸਾਰਾ ਦਿਨ ਬਿਜੀ ਹੈ ਨਾ, ਤੁਰੀ ਫਿਰਦੇ ਰਹੇ ਉੱਥੇ ਜੀਂਦ, ਕਿਉਂਕਿ ਐਂ ਸੀ ਵੀ ਦੀਵਾਲੀ ਤੋਂ ਪਹਿਲਾਂ ਜਾਇਆ ਕਿ ਚੱਲ ਗੱਗੀ ਨੂੰ ਮਿਲਿਆ ਅੱਗੇ ਹੈ ਨਾ, ਵੀ ਫਿਰ ਦੇਖੋ ਠੰਡ ਹੋਣ ਜੂਗੀ ਜ਼ਿਆਦਾ ਹੈ ਨਾ, ਮੁੜ ਕੇ ਵੀ ਦਿਨ ਛੋਟੇ ਹੋ ਜਾਣਗੇ, ਜਾਇਆ ਨਹੀਂ ਜਾਣਾ ਸਾਥੋਂ। ਤੇ ਉਹਨੂੰ ਵੀ ਚਲੋ ਆਏ ਸੀ ਜਾਣਾ, ਉਹ ਵੀ ਜ਼ਿੰਮੇਵਾਰੀ ਸੀ ਇੱਕ ਹੈ ਨਾ, ਜਵਾਕੜਾਂ ਨੂੰ ਮਿਲਾ ਲਿਆ, ਨਾਲੇ ਆਪ ਮਿਲੇ ਮੈਂ। ਤੇ ਰਾਤ ਦਾ ਇੰਨਾ ਕੁ ਜ਼ਿਆਦਾ ਮਨ ਪਰੇਸ਼ਾਨ ਹੈ। ਰਣਵੀਰ ਦੀ ਤੁਹਾਨੂੰ ਦੱਸਿਆ ਸੀ ਨਾ ਵੀਡੀਓ 'ਚ ਵੀ ਮੱਝ ਸੂਣ ਵਾਲੀ ਸੀ, ਤੇ ਉਹ ਰਾਤ ਮੱਝ ਸੂ ਪਈ ਹੈ ਨਾ, ਤੇ ਮੱਝ ਵਧੀਆ ਸੂ ਪਈ ਤੇ ਅੰਦਰ ਹੀ ਕੱਟੀ ਮੁੱਕ ਗਈ। ਡਾਕਟਰ ਨੇ ਹੈ ਨਾ ਅੰਦਰੋਂ ਕੱਟੀ ਹੈ ਨਾ ਮਰੀ ਕੱਢੀ, ਤੇ ਫਿਰ ਜੇਰ ਨਹੀਂ ਪਈ, ਜੇਰ ਵਗੈਰਾ ਵੀ ਡਾਕਟਰ ਆਪ ਆ ਗਿਆ। ਮਸਾਂ ਜਵਾਕ ਦੇ ਮਸਾਂ ਤਰਸਦਿਆਂ ਨੂੰ ਦੁੱਧ ਹੋਇਆ ਸੀਗਾ ਹੈ ਨਾ, ਵੀ ਚੱਲ ਆਪਦਾ ਖੁਰਾਕ ਵਧੀਆ ਖਾ ਲੈਣਗੇ ਹੈ ਨਾ, ਮੂਹਰੇ ਠੰਡ ਆਉਂਦੀ, ਚੱਲ ਕੁਛ ਬਣਾ ਕੇ ਬੰਦਾ ਖਾ ਲੈਂਦਾ, ਘਰ ਦਾ ਦੁੱਧ ਹੁੰਦਾ ਜਦੋਂ। ਉਹ ਕੱਟੀ ਮਰ ਗਈ, ਕੱਟੀ ਮਰ ਗਈ, ਕੱਟੀ ਤੋਂ ਬਗੈਰ ਹੁਣ ਮੱਝ ਪਤਾ ਨਹੀਂ ਧਾਰੀ ਪਊਗੀ ਜਾਂ ਕਿਵੇਂ ਕੁਛ ਹੈ। ਮੇਰੀ ਤਾਂ ਅੱਜ ਗੱਲ ਹੀ ਨਹੀਂ ਹੋਈ ਰਣਵੀਰ ਨਾਲ, ਕਿਉਂਕਿ ਮੇਰਾ ਤਾਂ ਸਾਰਾ ਦਿਨ ਅੱਜ ਜੀਂਦ ਟੱਪ ਗਿਆ। ਮੈਂ ਇਹ ਕਹਿਣੀ ਪੁੱਛਦੀ ਹਾਂ ਰੱਬ ਨੂੰ ਵੀ ਰੱਬਾ ਕੀ ਗੱਲ ਹੈ ਨਾ, ਵੀ ਅਸੀਂ ਕੀ ਮਾੜਾ ਕਰਿਆ ਨਾ ਕਿਸੇ ਦਾ, ਵੀ ਤਿੰਨੇ ਭੈਣ ਭਰਾਵਾਂ ਨੇ ਅਸੀਂ ਕੀ ਮਾੜਾ ਕਰਤਾ, ਉੱਧਰੋਂ ਮੇਰੇ ਪਿਓ ਨੇ ਕੀ ਮਾੜਾ ਕਰਤਾ ਤੇਰਾ ਹੈ ਨਾ। ਤੇ ਉਹਦੀ ਵੀ ਦਵਾਈ ਚੱਲਦੀ ਹੈ ਨਾ, ਵਿਚਾਰੇ ਦੀ ਨੀਂਦ ਨਹੀਂ ਆਉਂਦੀ ਜਦੋਂ ਹੈ ਨਾ, ਦਵਾਈ ਬਿਨਾਂ ਨੀਂਦ ਨਹੀਂ ਆਉਂਦੀ ਮੁੜ ਕੇ, ਤੇ ਦਵਾਈ ਲੈ ਲੈਂਦਾ ਤਾਂ ਨੀਂਦ ਆ ਜਾਂਦੀ ਹੈ। ਉਹ ਵੀ ਕਹਿੰਦੇ ਹੁੰਦੇ ਦੁੱਖਾਂ ਦਾ ਮਾਰਿਆ ਹੋਇਆ ਹੈਗਾ। ਕੁਛ ਤਾਂ ਧੀਆਂ ਪੁੱਤਾਂ ਦੇ ਕਹਿੰਦੇ ਹੁੰਦੇ ਦੁੱਖ ਭਾਵੇਂ ਕਹਿ ਕੇ ਨਹੀਂ ਸੁਣਾਉਂਦਾ ਹੈ ਨਾ, ਦੁੱਖ ਧੀਆਂ ਪੁੱਤਾਂ ਦੇ ਲੈ ਕੇ ਬਹਿ ਜਾਂਦੇ ਆ। ਤੇ ਚਲੋ ਰਣਵੀਰ ਨੂੰ ਤੇ ਲਖਵੀਰ ਨੂੰ ਐ ਔਲਾਦ ਸੋਹਣੀ ਦੇਤੀ ਰੱਬ ਨੇ, ਪੁੱਤ ਦੇਤਾ ਹੈ ਨਾ, ਵੀ ਦੋਨਾਂ ਨੂੰ ਫਿਕਰ ਹੈ ਨਹੀਂ ਹੈ ਨਾ। ਧੀਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਵੀ ਉਹ ਜ਼ਿੰਮੇਵਾਰੀ ਹੈ ਨਾ ਹੁਣ ਮੇਰੇ 'ਤੇ ਆ ਰਹੀ ਹੈ। ਮੈਂ ਕਹਿਣੀ ਅੱਜ ਤਾਂ ਮੈਨੂੰ ਇੰਨਾ ਮਨ ਉਦਾਸ ਹੈ ਮੇਰਾ ਵੀ ਗੱਗੀ ਘਰੇ ਆ ਜੇ ਹੈ ਨਾ, ਆਪਦੇ ਧੀਆਂ ਦੀ, ਆਪਦੀ ਸਾਰੇ ਘਰ ਦੀ ਜ਼ਿੰਮੇਵਾਰੀ ਚੱਕ ਲਏ, ਵੀ ਮੈਥੋਂ ਹੁਣ ਚੱਕੀ ਨਹੀਂ ਜਾਂਦੀ ਹੈ ਨਾ, ਮੈਂ ਥੱਕ ਗਈ, ਮੈਂ ਨਹੀਂ ਚੱਕ ਸਕਦੀ ਹੈ ਨਾ, ਵੀ ਮੇਰੀ ਤਾਂ ਹੁਣ ਭਿਆਂ ਹੋ ਰਹੀ ਹੈ ਵੀ ਜਮਾਂ। ਇੱਕ ਉਹਨੂੰ ਦੇਖ ਕੇ ਜਦੋਂ ਦੇਖ ਲੈਂਦੀ ਜਮੀ ਹਾਰ ਜਾਣੀ ਹੈ ਮੈਂ, ਜਦੋਂ ਦੇਖ ਆਉਣੀ। ਅੱਜ ਹੁਣ ਦੇਖ ਆਈ ਤੇ ਕਿਵੇਂ ਬਣਿਆ ਪਿਆ ਹੈਗਾ। ਉੱਧਰੋਂ ਰਣਵੀਰ ਦੀ ਟੈਨਸ਼ਨ ਵੱਡ ਵੱਡ ਖਾਈ ਜਾਂਦੀ ਰਾਤ ਦੀ ਜਵਾਕ ਦੀ ਹੈ ਨਾ, ਕਹਿੰਦਾ ਇੱਕ ਮੱਝ ਸੀ ਉਹ ਵੀ ਖਰਾਬ ਹੋ ਗਈ, ਕੀ ਪਤਾ ਨਹੀਂ ਕਹਿੰਦਾ ਰੱਬ ਵੈਰੀ ਬਣਿਆ ਹੈ ਨਾ, ਤੇ ਕੀ ਇਹੋ ਜਿਹੀ ਗਲਤੀਆਂ ਹੋ ਗਈਆਂ ਨਾ ਜਿਹੜਾ ਵੀ ਰੱਬ ਸੌਖਾ ਸਾਹ ਨਹੀਂ ਆਉਂਦਾ ਕਿਸੇ ਪਾਸੋਂ ਜਮਾਂ ਵੀ। ਉਹ ਰਾਤ ਦੀ ਜਿਉਂ 8-7 ਵਜੇ ਦੀ 7, 8:30 ਫੋਨ ਆ ਗਿਆ ਸੀ ਰਣਵੀਰ ਦਾ ਮੇਰੇ ਕੋਲ, ਕਹਿੰਦਾ ਕਿ ਮੱਝ ਢਿੱਲੀ ਹੋ ਗਈ, ਵੀ ਦਰਦ ਜਿਹਾ ਬਾਹਲਾ ਹੋਈ ਜਾਂਦਾ, ਬਹਿ ਜਾਂਦੀ ਉੱਠ ਖੜਦੀ। ਮੈਂ ਕਿਹਾ ਚੱਲ ਕੋਈ ਨਹੀਂ, ਖੁਸ਼ੀ ਦੀ ਗੱਲ ਹੈ ਨਾ, ਸੂ ਪੂਗੀ ਮੱਝ। ਤੇ ਕਰਮਾਂ ਦੀ ਗੱਲ ਹੈ ਨਾ, ਜਦੋਂ ਜਿਹੜੇ ਕੋਈ ਨੁਕਸਾਨ ਹੋਣਾ ਹੋਵੇ। ਐਡੀ ਸੋਹਣੀ ਕੱਟੀ, ਇੰਨੀ ਰਾਜੀ ਤੇ ਭਾਰੀ ਕੱਟੀ ਅੰਦਰ ਹੀ ਮੁੱਕ ਗਈ, ਡਾਕਟਰ ਨੇ ਕੱਢੀ ਤੇ ਮੱਝ ਵੀ ਖਰਾਬ ਹੋ ਗਈ ਹੈ ਨਾ। ਜਵਾਕਾਂ ਦੇ ਮੂੰਹ 'ਚ ਭੋਰਾ, ਉਹ ਜਵਾਕ ਆ ਮਨਕੀਰਤ, ਭੋਰਾ ਦੁੱਧ ਦਾ ਪੀ ਲਿਆ ਕਰਦਾ, ਕੋਈ ਲੱਸੀ ਨਹੀਂ ਬਣਾ ਲੈਂਦਾ ਬੰਦਾ ਘਰ ਦੀ ਹੈ ਨਾ। ਡੋਲੂ ਚੱਕੀ ਫਿਰਦੇ ਸੀਗੇ ਦੁੱਧ ਵਾਸਤੇ, ਤੇ ਚਲੋ ਹੁਣ ਐ ਆਸ ਸੀਗੀ ਵੀ ਘਰੇ ਆਪਦਾ ਦੁੱਧ ਹੋ ਗਿਆ ਘਰ ਦਾ।
ਪਰ ਨਹੀਂ, ਵਾਹਿਗੁਰੂ ਨੇ ਜਮਾਂ ਮੈਂ ਕਹਿਣੀ ਆ ਵੀ ਸਾਡੇ ਤਾਂ ਨਾ ਤਿੰਨੇ ਭੈਣ ਭਰਾਵਾਂ ਨਾਲ ਪਤਾ ਨਹੀਂ ਵਾਹਿਗੁਰੂ ਨੇ ਵੀ ਕੀ ਦੁਸ਼ਮਣੀ ਹੈ ਸਾਡੇ ਨਾਲ, ਹੈ ਨਾ, ਵੀ ਜਿਹੜੀ ਕੱਢੀ ਤੁਰੇ ਜਾਂਦਾ ਨਾ ਦੁਸ਼ਮਣੀ, ਕੱਢੀ ਤੁਰੇ ਜਾਂਦਾ। ਵੀ ਜਦੋਂ ਕਿਸੇ ਚੀਜ਼ ਦਾ ਐ ਹੌਸਲਾ ਹੁੰਦਾ ਨਾ ਵੀ ਅਸੀਂ ਖੁਸ਼ ਹਾਂ, ਚਲੋ ਵੀ ਸਾਨੂੰ ਹੁਣ ਹੌਸਲਾ ਸੀਗਾ ਰਣਬੀਰ ਦਾ ਵੀ ਚਲੋ ਮੱਝ ਸੂਣ ਵਾਲੀ, ਘਰੇ ਦੁੱਧ ਹੋ ਜੂਗਾ ਆਪਦਾ, ਚੱਲ ਖਾ ਪੀ ਲਿਆ ਕਰਨਗੇ, ਹੈ ਨਾ, ਸਾਰਾ ਪਰਿਵਾਰ। ਜੇ ਉੱਧਰੋਂ ਹੌਸਲਾ ਸੀ, ਉਹ ਮੱਝ ਖਰਾਬ ਹੋ ਗਈ। ਸਾਡੇ ਗੱਗੀ ਵਾਲਾ ਹੋਇਆ ਪਿਆ ਗਾ, ਹੈ ਨਾ, ਅੰਦਰ ਬੈਠਾ ਗਾ, 2.5 ਸਾਲ ਹੋ ਗਏ, ਉਹਦਾ ਫਿਕਰ ਵੱਢ ਵੱਢ ਖਾਈ ਜਾਂਦਾ ਵੀ ਘਰੇ ਆ ਜਾ, ਆਪਣੀਆਂ ਜਵਾਕੜੀਆਂ ਧੀਆਂ 'ਚ ਆ ਜੇ, ਹੈ ਨਾ। ਅਤੇ ਜਵਾਕ ਵਿਆਹੁਣ ਵਾਲੇ ਹੋਏ ਪਏ ਐ, ਅਤੇ 2.5 ਸਾਲਾਂ 'ਚ ਹੀ ਬੱਚੇ ਬਰੋਬਰ ਦੇ ਮੋਢਿਆਂ 'ਤੇ ਹੀ ਆਉਣ ਲੱਗ ਗਏ, ਹੈ ਨਾ, ਛੋਟੇ ਛੋਟੇ ਛੱਡ ਕੇ ਗਿਆ ਸੀਗਾ। ਬਸ ਆਹ ਫਿਕਰਾਂ ਨੇ ਨਾ, ਜਮਾਂ ਫਿਕਰਾਂ ਨੇ ਵੀ ਹੌਸਲਾ ਟੁੱਟ ਜਾਂਦਾ ਜਮਾਂ, ਵੀ ਹੌਸਲਾ ਨਾ ਬਹਿ ਕੇ ਉੱਠਣ ਦੀ ਪਹੁੰਚ ਨਹੀਂ ਰਹਿੰਦੀ ਜੇ ਸਾਰਾ ਦਿਨ ਆਹੀ ਟੈਨਸ਼ਨਾਂ ਸੋਚੀ ਜਾਈਏ। ਅਤੇ ਬਸ ਉਹਦਾ ਰਣਵੀਰ ਦਾ ਵੀ ਦਿਲ ਧਰਾਉਣੇ ਹੈ ਨਾ, ਆਪਦਾ ਦਿਲ ਮਨ ਕਰੜਾ ਕਰਕੇ ਉਹਦਾ ਦਿਲ ਧਰਾਉਣੇ ਹੈ ਵੀ ਚੱਲ ਕੋਈ ਨਹੀਂ, ਜੋ ਵੀ ਹੋਣਾ ਸੀ ਵਾਹਿਗੁਰੂ ਦੀ ਮਰਜ਼ੀ ਸੀ, ਹੈ ਨਾ, ਚੱਲ ਵੀ ਤੇਰੇ ਕਰਮਾਂ 'ਚ ਚਲੋ ਨਹੀਂ ਵਾਧਾ ਲਿਖਿਆ ਸੀਗਾ, ਮੱਝ ਨੇ ਨਹੀਂ ਵਾਧਾ ਕਰਨਾ ਸੀਗਾ, ਹੈ ਨਾ। ਅਤੇ ਹਜੇ ਦੇਖੋ ਵੀ ਧਾਰੀ ਪਊਗੀ, ਧਾਰੀ ਪੈ ਜੇ ਤਾਂ ਵੀ ਚੱਲ, ਹੈ ਨਾ, ਦੁੱਧ ਹੋ ਜੇ ਘਰੇ। ਅਤੇ ਪਤਾ ਨਹੀਂ ਕੀ ਬਣੂਗਾ। ਅੱਜ ਮੇਰੇ ਤਾਂ ਗੱਲ ਹੀ ਨਹੀਂ ਹੋਈ, ਸਾਰਾ ਦਿਨ ਉੱਥੇ ਹੀ ਟੱਪ ਗਿਆ ਜੀਂਦ। ਮੈਂ ਕਰੂੰਗੀ ਹੁਣ ਫੋਨ ਕਰਕੇ ਪੁੱਛਦੀ ਹਾਂ ਵੀ ਕਿਵੇਂ ਆ ਤੂੰ, ਠੀਕ ਹੈ? ਅਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਗੱਲ, ਹੈ ਨਾ, ਵੀ ਦੁੱਖਾਂ ਨੇ ਇੰਨੇ ਕੁ ਜ਼ਿਆਦਾ ਪਹਾੜ ਡਿੱਗੇ ਪਏ ਆ ਦੁੱਖਾਂ ਦੇ ਵੀ ਜਮਾਂ ਰੱਬ ਐਂ ਕਹਿੰਦਾ ਵੀ ਮੂੰਹੋਂ ਬਸ ਆਹੀ ਅਖਵਾਉਣਾ ਚਾਹੁੰਦਾ ਵੀ ਬਸ ਕਰੋ, ਝੁਕ ਜਾਓ ਤੁਸੀਂ, ਐਂ ਕਹਿ ਦਿਓ ਸਾਡੇ 'ਚ ਦੁੱਖ ਬਰਦਾਸ਼ਤ ਕਰਨ ਦੀ ਵੀ ਹੁਣ ਜਮਾਂ ਵੀ ਸਾਡੇ 'ਚ ਪਹੁੰਚ ਹੈ ਨਹੀਂ। ਬਸ ਰੱਬ ਇੱਕ ਆਹੀ ਸੁਣਨਾ ਚਾਹੁੰਦਾ ਮੂੰਹੋਂ। ਅਤੇ ਆਉਣੀ ਪੁੱਤ, ਉਹ ਫਿਰ ਵੀ ਮਨ ਕਰੜਾ ਕਰ ਲੈਂਦੇ ਹੈ ਨਾ ਵੀ ਚੱਲ ਕੋਈ ਨਹੀਂ, ਫਿਰ ਕੀ ਹੁੰਦਾ, ਵਾਹਿਗੁਰੂ ਵਕਤ ਪਾਉਂਦਾ ਨਾ, ਬੰਦੇ ਦੀ ਵਕਤ ਪੈਂਦੇ ਕੱਢਣਾ ਆਪਣਾ ਜ਼ਿੰਮੇਵਾਰੀ ਹੈ। ਪਰ ਵਾਹਿਗੁਰੂ ਇੰਨਾ ਤਾਂ ਨਾ ਵਕਤ ਪਾਇਆ ਕਰ, ਇੰਨਾ ਤਾਂ ਨਾ ਵਕਤ ਪਾਇਆ ਕਰ, ਕੁਛ ਤਾਂ ਛੋਟੀਆਂ ਛੋਟੀਆਂ ਖੁਸ਼ੀਆਂ ਕੁਛ ਤਾਂ ਦੇ ਦੇ ਖੁਸ਼ੀਆਂ ਜਿਹਦੇ 'ਚ ਅਸੀਂ ਖੁਸ਼ ਹੋ ਜਾਈਏ। ਅਤੇ ਬਸ ਆਈਂ ਪਤਾ ਨਹੀਂ ਕੀ ਕਰਾਉ ਹੈਗਾ। ਟੈਨਸ਼ਨ ਜਵਾਕ ਨੂੰ ਇੰਨੀ ਕਲਪਨਾ ਹੋਈ ਵੀ ਆ ਰਾਤ ਦੀ, ਇੰਨੀ ਕੁ ਜ਼ਿਆਦਾ ਮੈਸ ਦੀ। ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਰੋਟੀ ਪਾਣੀ ਛਕ ਲਿਆ ਆਪਾਂ ਤੇ ਸਬਜ਼ੀ ਲਖਵੀਰ ਨੇ ਫੜਾਤੀ ਸੀਗੀ, ਕੁਛ ਤਾਂ ਆਲੂ ਗੋਭੀ ਫੜਾਈ ਸੀ ਤੇ ਕੁਛ ਸੀ ਮੈਨੂੰ ਲੱਗਦਾ ਵੱਡੇ ਆਲੂ ਛੋਲੇ, ਕਾਬਲੀ ਛੋਲੇ ਕਹਿ ਦਿੰਦੇ ਜਿਹਨੂੰ, ਉਹ ਸਬਜ਼ੀ ਸੀਗੀ। ਦੋ ਸਬਜ਼ੀਆਂ ਫੜਾ ਤੀਆਂ। ਰੋਟੀ ਪਾਣੀ ਛਕ ਲਿਆ ਆਪਾਂ, ਹੋ ਗਏ ਜੀ ਲੇਟ। ਆਪਾਂ ਵੜੇ ਹਾਂ ਘਰੇ 7 ਵਜੇ, 7:15 ਮਿੰਟਾਂ ਦੇ 20 'ਤੇ ਆਏ ਹਾਂ ਅਸੀਂ ਤੇ ਥੱਕ ਗਏ, ਇੰਨਾ ਜ਼ਿਆਦਾ ਸਫ਼ਰ ਸੀਗਾ। 2-2.5 ਘੰਟਿਆਂ ਦਾ ਜਾਣ ਦਾ ਰਸਤਾ ਸੀ, 2-2.5 ਘੰਟਿਆਂ ਦਾ ਆਉਣ ਦਾ ਰਸਤਾ ਸੀਗਾ ਤੇ ਜਮਾਂ ਭਿਆਂ ਹੋਈ ਪਈ। ਰੋਟੀ ਰੂਟੀ ਖਾ ਲਈ ਤੇ ਬਸ ਨਹਾ ਨੂਹ ਕੇ ਹੁਣ ਆਪਾਂ ਪੈਂਦੇ ਹਾਂ ਨਾ। ਤੇ ਪ੍ਰੀਤ ਹੋਰਾਂ ਨੂੰ ਮੈਂ ਸੇਬ ਲਿਆ ਤੇ ਸੀ 100 ਦੇ, ਤੇ ਉਹ ਚੀਰੀ ਬੈਠੀਆਂ, ਕਹਿੰਦੀਆਂ ਸੀ ਮੰਮਾ ਨਮਕ ਲਾ ਕੇ ਚਲੋ ਉਹ ਖਾ ਲਾਂਗੇ। ਤੇ ਅਸੀਂ ਖਾਂਦੇ ਹਾਂ ਜੀ ਹੁਣ ਬਸ ਨਹਾ ਕੇ, ਮਤਲਬ ਸੇਬ ਵਗੈਰਾ ਖਾਂਦੇ। ਦੁੱਧ ਮੈਂ ਗਰਮ ਕਰ ਲਿਆ ਤੇ ਅੱਜ ਬਸ ਸਵੇਰੇ ਇੰਨਾ ਕੁ ਜ਼ਿਆਦਾ ਕੰਮ ਹੈ, ਮਤਲਬ ਘਰ ਦਾ ਕੰਮ ਹਨਾ, ਸਵੇਰੇ ਜਲਦੀ ਉੱਠ ਕੇ 4 ਵਜੇ ਉੱਠ ਕੇ ਝਾੜੂ ਕੱਢ ਕੇ ਪੋਚੇ ਲਾਉਣੇ ਤੇ ਥੋੜ੍ਹੇ ਕੱਪੜੇ ਤਹਿ ਲਾਉਣ ਵਾਲੇ ਵੀ ਉਹ ਕਰਨਾ, ਕੱਪੜੇ ਧੋਣ ਵਾਲੇ ਪਏ ਅੱਜ ਨਹੀਂ ਧੋਤੇ ਗਏ, ਕੰਮ ਸੁਬਾਹ ਜ਼ਿਆਦਾ ਹੀ ਹੈ, ਫਿਰ ਨਰਮਾ ਚੁਗਣ ਖੇਤ ਜਾਵਾਂਗੇ। ਤੇ ਚਲੋ ਜੀ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ ਨਾ, ਤੇ ਕੱਲ੍ਹ ਨੂੰ ਆਪਾਂ ਫਟਾਫਟ ਸਾਰਾ ਨਿਬੇੜ ਦਾਂਗੇ। ਤੇ ਹੁਣ ਦੇਖ ਕੇ ਐਂ ਜੇ ਲੱਗੀ ਜਾਂਦਾ ਹਨਾ ਵੀ ਕੱਪੜੇ ਪਏ ਆ ਧੋਣ ਵਾਲੇ, ਕਾਹਤੋਂ ਪਏ ਆ। ਤੇ ਚਲੋ ਜੀ, ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਤੁਸੀਂ ਕਹੋਗੇ ਗੱਗੀ ਬਾਰੇ ਨਹੀਂ ਦੱਸਿਆ ਨਾ, ਸੱਚ ਉਹ ਗੱਗੀ ਬਹੁਤ ਜ਼ਿਆਦਾ ਲਿੱਸਾ ਜਿਹਾ ਹੋਇਆ ਪਿਆ, ਹੋਰ ਹੀ ਟੈਨਸ਼ਨ ਲੈਂਦਾ ਬਹੁਤ ਜ਼ਿਆਦਾ। ਤੇ ਦੇਖ ਕੇ ਕੁੜੀਆਂ ਨੂੰ ਦੇਖ ਕੇ ਰੋਣ ਲੱਗ ਗਿਆ ਨਾ, ਪ੍ਰੀਤ ਨੂੰ ਤੇ ਜਸ਼ਨ ਨੂੰ ਦੇਖ ਕੇ ਉਧਰੋਂ ਲਖਵੀਰ ਦਾ ਮੁੰਡਾ ਰੋਣ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਹਿਲਾਂ ਜਸ਼ਨ ਨੇ ਗੱਲ ਕਰੀ, ਸਤਿ ਸ਼੍ਰੀ ਅਕਾਲ ਤਾਇਆ, ਕਹਿੰਦਾ ਤੇ ਠੀਕ ਆ ਤੂੰ? ਉਹ ਕਹਿੰਦਾ ਠੀਕ ਆ ਮੈਂ। ਤੇ ਬਾਹਲਾ ਰੋਇਆ, ਉਹ ਵੀ ਰੋਣ ਲੱਗ ਗਿਆ, ਅੱਖਾਂ ਭਰਿਆ, ਦੋਨੇ ਇਹ ਪ੍ਰੀਤ ਤੇ ਜਸ਼ਨ ਰੋਣ ਲੱਗ ਗਏ। ਇਹਨਾਂ ਨੂੰ ਪ੍ਰੀਤ ਨੂੰ ਰੋਂਦੀ ਦੇਖ ਕੇ ਮੇਰਾ ਵੀ ਅੱਖਾਂ ਭਰਿਆ ਆਈਆਂ ਨਾ, ਮੈਂ ਵੀ ਰੋਣ ਲੱਗ ਗਈ। ਤੇ ਬਾਕੀ ਲਿੱਸਾ ਬਾਹਲਾ ਹੋਇਆ ਪਿਆ, ਆਖ ਦਿੰਦਾ ਮੈਨੂੰ ਫਿਕਰ ਆਉਂਦੀ ਆ ਨਾ ਮੈਂ ਕਦੋਂ ਘਰੇ ਆਊਂਗਾ। ਮੈਂ ਕਿਹਾ ਵੀ ਹੁਣ ਇਹ ਤਾਂ ਆਪਣੇ ਕਿਹੜਾ ਸਾਰੇ ਕੋਈ ਕਰਮਾਂ ਦੀ ਗੱਲ ਹੈ ਹਨਾ, ਵੀ ਜਦੋਂ ਵੀ ਜ਼ਮਾਨਤ ਹੋਣੀ ਹੋਈ ਹੋ ਜੂਗੀ। ਤੇ ਮੈਨੂੰ ਹੱਸਣ ਲੱਗ ਗਿਆ ਨਾ, ਮੈਨੂੰ ਹੱਸ ਕੇ ਜੀ ਕਹਿੰਦਾ ਕਿ ਤੂੰ ਤਾਂ ਵਾਹਵਾ ਮੋਟੀ ਹੋਈ ਪਈ ਐ। ਮੈਂ ਕਿਹਾ ਮੋਟੀ ਤਾਂ ਬਸ ਆਈਂ ਹੋ ਜਾਂਦਾ ਨਾ, ਰੋਟੀ ਪਾਣੀ ਮੈਂ ਕਿਹਾ ਵੱਧ ਖਾ ਲੈਣੀ ਹੈ ਥੋੜ੍ਹਾ ਜਿਹਾ, ਮੈਂ ਕਿਹਾ ਤਾਂ ਕਰਕੇ ਮੋਟੀ ਹੋ ਗਈ ਹਾਂ ਮੈਂ ਕਿਹਾ ਮੈਂ। ਤੇ ਬਸ ਹੋਰ ਤਾਂ ਨਹੀਂ ਬੋਲਿਆ। ਮੈਂ ਕਿਹਾ ਤੂੰ ਬਾਹਲਾ ਲਿੱਸਾ ਹੋ ਗਿਆ, ਤੂੰ ਰੋਟੀ ਰੂਟੀ ਖਾ ਲਿਆ ਕਰ। ਹਾਂ,
ਮੇਰੇ ਵੱਲੋਂ ਸਾਰਿਆਂ ਨੂੰ ਐਂਡ ਸਤਿ ਸ਼੍ਰੀ ਅਕਾਲ।
ਤੇ ਮੈਂ ਕਿਹਾ ਰੋਟੀ ਖਾ ਲਿਆ ਕਰ, ਕਹਿੰਦਾ ਖਾਨਾ ਹੁੰਨਾ, ਰੋਟੀ ਪਾਣੀ ਹੈ ਹੀ ਨਹੀਂ ਕਹਿੰਦਾ ਇੱਥੇ ਜੀਂਦ ਥੋੜ੍ਹੀ ਜਿਹੀ, ਕਹਿੰਦਾ ਸਾਫ਼ ਸਫਾਈ ਵੀ ਘੱਟ ਜੀ, ਇੰਨੀ ਹੈ ਹੀ ਨਹੀਂ ਕਿ ਜ਼ਿਆਦੇ, ਜੀਅ ਨਹੀਂ ਕਰਦਾ ਕਹਿੰਦਾ ਰੋਟੀ ਖਾਣ ਨੂੰ। ਬਾਕੀ ਮਹਿੰਗਾਈ ਵਾਲੀ ਕਹਿੰਦਾ, ਹਰੇਕ ਚੀਜ਼ ਮਹਿੰਗੀ ਹੈ ਇੱਥੇ, ਮਤਲਬ ਕੁਛ ਵੀ ਸੌਦਾ ਪੱਤਾ ਜਾਂ ਸਬਜ਼ੀ ਲੈਂਦੇ ਉਹ ਵੀ ਮਹਿੰਗੀ ਹੈ। ਜੇ ਕੋਈ ਤੜਕਾ ਲਾਉਣ ਵਾਸਤੇ ਕੋਈ ਹੈ ਨਾ ਮਤਲਬ ਟਮਾਟਰ ਗੰਢੇ ਲੈਣੇ ਉਹ ਵੀ ਮਹਿੰਗੇ ਆ, ਸਾਰੀ ਚੀਜ਼ ਮਹਿੰਗੀ ਹੈ ਇੱਥੇ। ਤੇ ਹਾਂ ਜੀ ਕਰਕੇ ਦੇਖ ਕੇ ਜਮਾਏ ਬੜਿਆ ਪਿਆ। ਕਿੰਨਾ ਨਰੋਆ ਹੁੰਦਾ ਸੀ, ਇੰਨਾ ਕੁ ਜ਼ਿਆਦਾ ਨਰੋਆ ਹੁੰਦਾ ਸੀ, ਮੰਨ ਕੇ ਚੱਲੋ ਵੀ ਦੇਖ ਕੇ ਨਾ ਧਰਤੀ ਕੰਬਦੀ ਸੀਗੀ ਹਨਾ, ਵੀ ਗੱਗੀ ਵੀ ਬਾਕੀ ਅਗਲਾ ਕਹਿੰਦੇ ਗੱਗੀ ਸਹਾਰਨ ਆਉਂਦਾ। ਅੱਜ ਦੇਖ ਕੇ ਮਨ ਜਾ ਬਸ ਉਹਨੂੰ ਦੇਖ ਕੇ ਉਦਾਸ ਹੋ ਗਿਆ ਨਾ, ਇਹ ਅੱਖਾਂ ਦੇ ਸਾਹਮਣੇ ਹੀ ਤੁਰਿਆ ਫਿਰਦਾ। ਤੇ ਮੁੜ ਕੇ ਕਹਿੰਦਾ ਕੁੜੀਆਂ ਨੂੰ ਬਣਾ ਦੀ, ਕਹਿੰਦਾ ਦੀਵਾਲੀ ਤੇ ਇੱਕ ਇੱਕ ਸੂਟ। ਮੈਂ ਕਿਹਾ ਉਹ ਤਾਂ ਲਿਆ ਦੂੰਗੀ ਕੋਈ ਨਹੀਂ, ਮੈਂ ਆਪਦਾ ਬਣਾ ਲਈ ਕਹਿੰਦਾ ਇੱਕ ਸੂਟ ਤੂੰ। ਮੈਂ ਕਿਹਾ ਕੋਈ ਨਹੀਂ ਮੈਂ ਬਣਾ ਲੂੰਗੀ। ਬਸ ਇੰਨੀਆਂ ਗੱਲਾਂ ਬਾਤਾਂ ਕਰੀਆਂ ਜੀ। ਤੇ ਹੁਣ ਐਂ ਹਨਾ ਹੋਰ ਹੀ ਹੋ ਗਿਆ ਘਰੇ ਜਾ ਕੇ ਚਿੱਤ, ਚਲੋ ਉੱਥੇ ਦੇਖ ਲਿਆ, ਗੱਲਾਂ ਬਾਤਾਂ ਕਰ ਲਈਆਂ ਉਹਦੇ ਨਾਲ, ਆਏਂ ਜੀ ਦੇਖ ਲਿਆ ਨਾ ਅੱਖਾਂ ਨਾਲ। 20 ਸਾਲ ਹੋ ਗਿਆ ਸੀ ਜੰਮੀ ਨਹੀਂ ਦੇਖਿਆ ਸੀ, ਜਦੋਂ ਦਾ ਜੀਂਦ ਗਿਆ ਸਾਤੋਂ ਜਾਇਆ ਨਹੀਂ ਜਾਂਦਾ ਕਿਉਂਕਿ ਦੂਰ ਬਹੁਤ ਹੈ। ਘਰੋਂ ਅਸੀਂ ਤੁਰ ਗਏ 4 ਵਜੇ ਦੇ ਤੁਰੇ ਹਾਂ ਅਸੀਂ, ਪਹਿਲਾਂ ਗੁਰਦੁਆਰਾ ਸਾਹਿਬ ਜਾ ਵੜੇ ਤੇ ਸਾਨੂੰ 6, 6:30 ਵਾਲੀ ਬੱਸ ਮਿਲੀ ਹੈ। ਦੇਖ ਲਓ ਤੁਸੀਂ, 6:30 ਵਜੇ ਬੱਸ 'ਚ ਬੈਠੇ ਹਾਂ ਅਸੀਂ ਤੇ ਹੁਣ 7:20 'ਤੇ ਘਰੇ ਆਏ ਹਾਂ। ਤੁਸੀਂ ਦੇਖੋ ਕਿੰਨਾ ਸਫ਼ਰ ਹੈ, ਕਿੰਨਾ ਟਾਈਮ ਲੱਗਦਾ ਹੈ ਨਾ, ਤੇ ਦੂਰ ਦੀ ਵਾਟ ਹੈ, ਜੀਂਦ ਬਹੁਤ ਦੂਰ ਰਹਿ ਜਾਂਦਾ ਜੀ।
ਸਫ਼ਰ ਵੀ 2.5 ਘੰਟੇ ਆਉਣ ਦਾ, 2.5 ਘੰਟੇ ਜਾਣ ਦਾ, ਸਫ਼ਰ ਬਹੁਤ ਜ਼ਿਆਦਾ ਹੋ ਗਿਆ। ਤੇ ਚਲੋ ਮਿਲਿਆ ਹਨਾ ਇੰਨੇ ਬਹਾਨੇ ਨਾਲ। ਮੈਂ ਕਿਹਾ ਤੂੰ ਮੇਰਾ ਨਾ ਫਿਕਰ ਕਰ, ਸੂਟ ਬਣਾ ਲਾ। ਮੈਂ ਕਿਹਾ ਮੈਨੂੰ ਸੂਟ ਬਣਾਉਣ ਨੂੰ ਕੀ ਹੋਇਆ, ਦੇਖੋ ਭਮੱਕੜ ਇੰਨੇ ਆਈ ਜਾਂਦੇ ਬਾਹਲੇ, ਬਣਾ ਲੂੰਗੀ। ਮੈਂ ਕਿਹਾ ਮੇਰੀ ਫਿਕਰ ਨਾ ਕਰ ਤੂੰ, ਕੁੜੀਆਂ ਨੂੰ ਬਣਾ ਦੂੰਗੀ। ਮੈਂ ਕਿਹਾ ਮੈਂ ਸੂਟ ਇੱਕ ਇੱਕ ਦੀਵਾਲੀ ਤੇ। ਬਸ ਆਹੀ ਗੱਲਾਂ ਬਾਤਾਂ ਕਰੀਆਂ ਜੀ, ਹੋਰ ਤਾਂ ਕੁਛ ਨਹੀਂ। ਤੇ ਚਲੋ ਜੀ ਨਹਾ ਲਈਏ, ਗਰਮੀ ਬਹੁਤ ਜ਼ਿਆਦਾ ਆ। ਤੇ ਚਲੋ ਜੀ ਹਨਾ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ। ਪਲੀਜ਼ ਵੀਡੀਓ ਹਨਾ ਜਿੰਨੀ ਵੀ ਬਣੀ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ ਹਨਾ। ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।